ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਪਹੁੰਚੇ ਬਈ ਜਗਮੀਤ ਕੋਲੇ ਨੱਥੂਵਾਲੇ, ਅਤੇ ਬਾਈ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਅਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਪਣਾ ਫਾਰਮ ਇਹਨਾਂ ਬਾਈਆਂ ਦਾ। ਅਤੇ ਆਪਣੇ ਕੋਲੇ ਥੋੜ੍ਹਾ ਟਾਈਮ ਘੱਟ ਸੀਗਾ, ਇਸ ਕਰਕੇ ਸਾਰੇ ਜਾਨਵਰਾਂ ਦੀ ਡਿਟੇਲ ਤਾਂ ਨਹੀਂ ਦਿੱਤੀ ਗਈ, ਨਾ ਸਾਰੇ ਜਾਨਵਰ ਦੇਖੇ ਗਏ। ਬਾਕੀ ਜੋ ਆਪਾਂ ਦੇਖਿਆ ਉਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਅਤੇ ਬਾਈਆਂ ਦੇ ਫਾਰਮ 'ਤੇ ਵੀ ਕੰਮ ਆ ਚੱਲੀਆਂ ਸੀਗਾ, ਰੰਗ ਰੁੰਗ ਕਰਦੇ ਸੀਗੇ। ਅਤੇ ਆਪਣੇ ਕੋਲੇ ਵੀ ਟਾਈਮ ਘੱਟ ਹੀ ਸੀਗਾ, ਸਾਰਾ ਘੰਟਾ ਕੀ ਆਪਾਂ ਲਾਇਆ ਫਾਰਮ 'ਤੇ ਬੈਠੇ। ਬਾਈਆਂ ਦੇ ਜਿਹੜੇ ਰੱਖੇ ਬੰਦੇ ਵੀ ਪੂਰੇ ਕੈਮਰਾਮੈਨ ਸੀ ਅਤੇ ਪੂਰੀ ਉਹਨਾਂ ਨੇ ਵੀਡੀਓ ਵੀਡੀਓ ਬਣਾਈਆਂ।
ਘੋੜੇ ਫੋਨ ਆਈ ਜਾਂਦਾ।
ਅਤੇ ਫੋਨ ਫੜ ਲਿਆ ਬਾਈ, ਕਹਿੰਦੇ ਮੈਂ ਬਣਾਊਂਗਾ, ਪੂਰੇ ਥੱਲੇ ਲੈ ਲੈ ਬੈਠ ਬੈਠ ਕੇ ਪੋਜ ਬਣਾਏ।
ਓਏ
ਅਤੇ ਸਾਰੇ ਆਪਾਂ ਜਾਨਵਰ ਦੇਖੇ, ਤੁਹਾਨੂੰ ਦਿਖਾਉਂਦੇ ਅੱਗੇ ਅੱਗੇ, ਤੁਸੀਂ ਦੇਖੋ ਸਾਰੇ।
ਓਏ ਨਾ ਉਹ ਚੈੱਕ ਲੱਗਾ ਵਾ ਖਾਤੇ 'ਚ ਫੋਨ ਤੇ ਫੋਨ ਲਾਈ ਜਾਂਦਾ ਯਾਰ, ਉਹ ਹੁਣੇ ਲਾ ਕੇ ਆਇਆ।
ਅਤੇ ਬਾਈਆਂ ਦਾ ਫਾਰਮ ਦਿਖਾਉਂਦੇ ਹਾਂ ਨਾਲੇ ਤੁਹਾਨੂੰ।
ਉਹ ਨਾ ਬੈਂਕਾਂ ਦਾ ਚੱਲੀ ਜਾਂਦਾ ਸਰਵਰ ਕਰਕੇ ਚੱਕਰ। ਉਹ ਕਹਿੰਦੇ ਜਦੋਂ ਹੋ ਗਿਆ ਫੇਰ ਉਹ ਨਾਲ ਦੀ ਨਾਲ ਹੀ ਕਹਿੰਦੇ ਕਰ ਦਾਂਗੇ। ਇਹਦੇ ਖਾਤੇ ਨਹੀਂ, ਉਹ ਨਾ ਆਰਟੀਜੀਐਸ ਕਰਾਉਣੀ ਹੈ ਸਾਰਾ ਕੁਝ, ਜਿਹੜਾ ਅਕਾਊਂਟ ਨੰਬਰ ਲਿਖ ਕੇ ਨਾ ਫੜਾ ਕੇ ਆਇਆ। ਮੈਂ ਤਾਂ ਨਹੀਂ ਕਰਦਾ ਉਹੀ ਤਾਂ ਗੱਲ ਆ। ਚੱਲ ਠੀਕ ਆ ਫਿਰ, ਚੰਗੋ।
ਇਹਦਾ ਕੈਮਰਾਮੈਨ ਬਹੁਤ ਤਗੜਾ ਯਾਰ, ਭੈਣ ਦੀ ਇਹ ਬੰਦਾ ਮੈਂ ਆਹ ਸੀ ਬਾਈਆਂ ਦਾ ਕੈਮਰਾਮੈਨ, ਪੂਰਾ ਤਗੜਾ ਖੇਡੀ ਜਾਂਦਾ ਖਰਗੋਸ਼ਾਂ ਨਾਲ। ਸਾਰੇ ਜਾਨਵਰ ਰੱਖੇ ਆ, ਖਰਗੋਸ਼, ਮੁਰਗੀਆਂ ਮੁਰਗੀਆਂ। ਅਤੇ ਕੈਮਰਾਮੈਨ ਹੀ ਬਹੁਤ ਤਗੜਾ ਸੀ, ਥੱਲੇ ਬੈਠ ਬੈਠ ਪੋਜ ਲੈਂਦਾ। ਹੁਣ ਤੁਹਾਨੂੰ ਆਪਾਂ ਸਾਰੇ ਜਾਨਵਰਾਂ ਨਾਲ ਦਿਖਾਉਂਦੇ ਹਾਂ, ਮਤਲਬ ਕਿ ਦੱਸਦੇ ਹਾਂ। ਆਪਾਂ ਨੂੰ ਤਾਂ ਯਾਦ ਨਹੀਂ ਰਿਹਾ ਵੀ ਕਿਹੜੇ ਕਿਹੜੇ ਸੀ, ਚੱਲ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਅਤੇ ਕਿਹੜੇ ਕਿਹੜੇ ਆਪਾਂ ਜਾਨਵਰ ਦੇਖੇ ਆ ਬਾਈਆਂ ਦੇ ਫਾਰਮ 'ਤੇ। ਦੇਖੋ ਤੁਸੀਂ ਸਾਰੇ ਵੀ।
ਹਾਈਲਾਈਟ ਨਹੀਂ ਕੀਤਾ ਨਾ ਇਹ, ਪਾਈ ਨਹੀਂ ਫੋਟੋ ਕਿਤੇ ਵੀ। ਇੱਧਰ ਦੀ ਲੈ ਮਗਰ ਕਰ ਲਾ ਸ਼ੇਰਾ, ਘੋੜੀ ਇੱਥੇ ਕਰ ਲਾ। ਹਾਂ।
ਇਹ ਆਪ ਕਿਹੜੇ ਘੋੜੇ ਦੀ ਆ?
ਇਹ ਕਾਂਟੇ ਦੀ।
ਇਹ ਆਪ ਕਾਂਟੇ ਦੀ ਆ।
ਹਾਂ, ਉਹ ਵੀ ਸ਼ਰੀ ਆ ਪਹਿਲੀ ਪਹਿਲੀ ਇਹਦੇ ਮਗਰ।
ਲਾਲ ਲਾਲ, ਇਹ ਕਿਹੜੇ ਦੀ ਸੀਗੀ ਲਾਲ?
ਇਹ ਪ੍ਰਭਾਤ ਦੀ ਆ।
ਅੱਛਾ ਅੱਛਾ, ਇਹ ਕਾਂਟੇ ਦੀ ਆ। ਚੰਗੀ ਆ ਕੁੜੀ ਦਾ ਯਾਰ। ਹਾਈਟ ਹੈਗੀ 63 ਇੰਚ ਕਿ ਵੱਧ ਆ?
65 ਇੰਚ ਆ।
ਵੱਧ ਆ। ਥੱਲੇ ਬੈਠੇ ਤਾਂ ਗੈਸ ਗਲਤ ਹੋ ਜਾਂਦਾ ਨਾ।
ਬਣਾਈ ਚੱਲ ਵੀਡੀਓ ਬਸ।
ਹਾਂ।
ਆਹ ਵੀ ਜਿਹੜਾ ਹੁੰਦਾ ਗਾ ਇੱਕ ਐਂ ਕਰਕੇ ਇੱਥੋਂ ਮਾੜਾ ਜੁੜਦਾ ਹੋਵੇ ਪਟਾ।
ਉਹ ਤਿਲਕ ਤੋੜ ਸਾਡੇ ਗਾਂਹ ਕਰਦੇ ਬੜੀ ਇਹਦਾ ਆਈ ਜਿਹੜੀ ਨੀਲੀ ਮਿਲਾ ਵਿਖਾਈ ਸੀ ਤੈਨੂੰ।
ਉਦੋਂ।
ਉਹ ਨਹੀਂ ਜਿਹੜੇ ਘੋੜੀ ਮਿਲਾ ਕੇ ਲਿਆਂਦੀ ਘਰੋਂ
ਹਾਂ ਹਾਂ ਹਾਂ, ਅੱਛਾ, ਦਿਲਬਾਗ ਦਾ, ਦਿਲਬਾਗ ਦਾ ਹੀ ਆ।
ਹੂੰ ਹੂੰ।
ਕਿੰਨੇ ਮਹੀਨੇ ਦਾ? 16 ਦਾ।
ਹਾਂ।
ਹਾਈਟ ਤਾਂ 60 ਬਾਰ ਹੈਗੀ ਆ।
63 ਇੰਚ।
63 ਤਾਂ ਕਿੱਥੇ ਹੋਊਗੀ ਹੈਗੀ ਆ ਯਾਰ।
ਕੁੱਤਾ ਲਾ ਲਾ।
ਮਾਰਦਾ ਤਾਂ ਨਹੀਂ?
ਨਹੀਂ ਨਹੀਂ ਨਹੀਂ। ਕਦੋਂ ਲਾਇਆ ਉਹਨੇ?
ਹੋਊਗਾ।
ਐਵੇਂ ਮਰੀ ਜਾਂਦਾ।
ਉਹ ਯਾਰ ਨੀਲਾ ਬਣ ਜੂਗਾ,
ਹਾਂ ਹਾਂ ਹਾਂ, ਨੀਲਾ।
ਨੀਲਾ ਬਣ ਜੂ ਬਈ।
ਤੇ ਛੱਤਰ ਕਿਹਦੇ ਬਹਿਣਗੇ? ਮੰਨਦਾ ਤੇ ਰਹਿਣ ਦੇ ਯਾਰ, ਊਂ ਬੋਲ ਕੇ ਪਾ ਦੂੰ ਬਾਅਦ ਚ ਸੰਤ ਵੀ ਰੱਖ ਹੂੰ।
ਇੱਕ ਆ ਕਿਹੜੇ ਦੀ ਆ, ਸਮੁੰਦਰ ਦੀ? ਗੱਬਣਾ ਰੌਲੀ ਵਾਲੇ ਤੋਂ।
ਹੂੰ।
ਸਮਝ ਗਿਆ ਬਈ, ਸਮਝ ਗਿਆ।
ਸਹੀ ਕਰਕੇ ਖੜਾ ਇਹ ਕੁੜੀ ਇਹਦੀ ਬਣਾ ਲਈ, ਇਹਦੀ ਕੰਨਾਂ ਦੀ ਨਾ ਬਣਾਈ।
ਆਹ ਤਾਂ ਵੇਖ ਲਈ।
ਤੇ ਇਹ ਬਸ਼ੇਰਾ ਵੇਖ ਤਾਂ ਲੈਂਦਾ।
ਵੇਖਿਆ ਨਹੀਂ ਹਜੇ? ਵੇਖ ਲਿਆ ਇਹ। ਇੱਧਰ ਕੋਈ, ਇੱਧਰ ਦਾ ਕੋਈ ਹੈ ਨਹੀਂ। ਉਹ ਨੌਕਰੀ ਬਥੇਰੀ ਦਿਖਾ।
ਸ਼ੈੱਡ ਵੀ ਵਿਖਾ ਦੇ ਮਾੜਾ ਜਿਹਾ।
ਇੱਥੇ ਕੀ ਹੁੰਦਾ ਬਈ?
ਸ਼ੈੱਡ ਪਾਉਣਾ।
ਹੁਣ ਪਾਉਣਾ, ਹੁਣ ਲਾਏ ਆ। ਇਹ ਮੇਰਾ ਵੀ ਇਰਾਦਾ ਹੈਗਾ। ਮੇਰੇ ਮੂਹਰੇ ਥਾਂ ਜਾਣੀ ਆ ਕਮਰੇ ਮੂਹਰੇ ਮੇਰੇ ਵੀ।
ਹੂੰ।
ਤੇ ਟੀਨ ਪਾਏਗਾ ਫਿਰ ਹੁਣ?
ਹੈ ਆਹ ਚਾਦਰ ਬਈ ਜਾਂ ਜਾਪਾਨੀ ਜਸਤੀ ਚਾਦਰ ਜੀ ਉਧਰ।
ਕੀ ਪਾਏਗਾ ਇਹ? ਅੱਛਾ, ਉੱਧਰ ਲੋਹੇ ਜੀ ਦੀ।
ਹਾਂ।
ਆਹ ਕਿਹੜੇ ਦੀ ਸੀਗੀ?
ਇਹ ਪ੍ਰਭਾਵ ਦੀ।
ਪ੍ਰਭਾਤ ਦੀ। ਉਹ ਵੀ ਲਾਲ ਆ ਨਾ, ਲਾਲ ਹੀ ਉਹ ਵੀ।
ਕੰਧਾਂ ਬਾਹਲੀਆਂ ਉੱਚੀਆਂ ਕੱਢੀਆਂ ਓਏ।
ਹੈ?
ਕੰਧਾਂ ਇੱਧਰ ਇੰਨੀ ਉੱਚੀਆਂ ਕਾਹਤੋਂ ਬਈ?
ਹੂੰ। ਉਹ ਪਟਵਾਰੀ ਦਾ ਕਿਸੇ ਦਾ।
ਉਹ ਕੁੜੀ ਮਗਰ ਸੀਗਾ ਉਦੋਂ ਹੈਂ?
ਹੂੰ। ਹੂੰ।
ਅੱਛਾ, ਉਹ ਇਹੋ ਜਿਹਾ ਬਣ ਗਿਆ।
ਨਿਮਤ।
ਹਾਂਜੀ, ਆਪਾਂ ਚੱਲ ਪਏ ਮਾਲੇ ਵਾਲੇ ਨੱਥੂ ਵਾਲੇ ਫਾਰਮ ਤੋਂ, ਤੇ ਜਾਣਾ ਤਾਂ ਮਾਲੇ ਵੀ ਸੀ ਪਰ ਟਾਈਮ ਹੈ ਨਹੀਂ ਸੀਗਾ, ਟਾਈਮ ਪੂਰਾ ਪੂਰਾ ਹੀ ਸੀ ਤੇ ਤੁਹਾਨੂੰ ਤਾਂ ਹੀ ਸਾਰੇ ਜਾਨਵਰ ਨਹੀਂ ਦਿਖਾਏ। ਅਗਲੀ ਵਾਰੀ ਮਾਰਾਂਗੇ ਗੇੜਾ ਆਪਾਂ ਤੇ ਸਾਰੇ ਜਾਨਵਰ ਦਿਖਾਵਾਂਗੇ, ਨਾਲੇ ਮਾਲੇ ਜਾ ਕੇ ਆਵਾਂਗੇ। ਤਾਂ ਹੁਣ ਤਾਂ ਟਾਈਮ ਜੋ ਟਾਈਮ ਕੱਢ ਕੇ ਆਏ ਸੀਗੇ। ਤੇ ਮਿਲਦੇ ਹਾਂ ਅਗਲੇ ਵਲੌਗ 'ਚ, ਤੇ ਇਹਨੂੰ ਢੇਰ ਸਾਰਾ ਪਿਆਰ ਦੇਣਾ ਬਹੁਤ ਬਹੁਤ, ਤੇ ਸ਼ੇਅਰ ਕਰ ਦਿਓ ਅੱਗੇ। ਹੁਣ ਆਪਾਂ ਵਿਹਲੇ ਹਾਂ, ਜੇ ਕਿਸੇ ਕੋਲੇ ਕੋਈ ਜਾਨਵਰ ਵਿਕਾਊ ਹੋਵੇ ਨੁਕਰਾ ਤਾਂ ਆਪਾਂ ਨੂੰ ਉਹ ਵੀ ਦੱਸ ਦੇ ਤੇ ਆਪਦਾ ਕਮੈਂਟ ਕਰ ਦੇ ਆਪਾਂ ਨੂੰ। ਹੁਣ ਆਪਾਂ ਨੱਥੂ ਵਾਲੇ ਚੱਲ ਪਏ ਹਾਂ ਪਿੰਡ ਨੂੰ, ਤੇ ਟਾਈਮ ਪੂਰਾ ਪੂਰਾ ਹੀ ਸੀ ਬਸ। ਧੰਨਵਾਦ।